ਜੇਕਰ ਤੁਸੀਂ ਜ਼ਿੰਦਗੀ 'ਚ ਆਪ ਇੱਜ਼ਤ ਚਾਹੁੰਦੇ ਹੋ ਤਾਂ ਪਹਿਲਾਂ ਦੂਸਰਿਆਂ ਦੀ ਇੱਜ਼ਤ ਕਰਨੀ ਸਿੱਖੋ, ਕਿਉਂਕਿ ਜੋ ਤੁਸੀਂ ਕਿਸੇ ਨੂੰ ਪਰੋਸ ਕੇ ਦੇ ਰਹੇ ਹੋ, ਅੱਗੋਂ ਤੁਹਾਨੂੰ ਉਸੇ ਤਰ੍ਹਾਂ ਦਾ ਹੀ ਮਿਲੂਗਾ। ਅਸੀਂ ਕਹਿੰਦੇ ਹਾਂ ਕਿ ਸਾਡੀਆਂ ਧੀਆਂ ਦੀ ਇੱਜ਼ਤ ਹੋਵੇ, ਪਰ ਧੀਆਂ ਦੀ ਇੱਜ਼ਤ ਉਸ ਘਰ ਦੇ ਵਿੱਚ ਹੋ ਸਕਦੀ ਹੈ ਜਿਸ ਘਰ ਦੇ ਵਿੱਚ ਨੂੰਹਾਂ ਦੀ ਇੱਜ਼ਤ ਹੁੰਦੀ ਆ। ਅਤੇ ਦੂਸਰੇ ਪਾਸੇ ਆਪਾਂ ਜੇ ਗੱਲ ਕਰੀਏ ਤਾਂ ਸੱਸ ਵੀ ਤਾਂ ਉਸ ਘਰ ਦੀ ਨੂੰਹ ਹੁੰਦੀ ਆ। ਪਹਿਲਾਂ ਆਪਣੇ ਬਜ਼ੁਰਗਾਂ ਦੀ ਇੱਜ਼ਤ ਕਰਨੀ ਸਿੱਖੋ, ਤਾਂ ਹੀ ਤੁਹਾਡੀ ਇੱਜ਼ਤ ਹੋਊਗੀ। ਸਿਆਣੇ ਕਹਿੰਦੇ ਆ, ਜਿਸ ਤਰ੍ਹਾਂ ਦਾ ਬੀਜਾਂਗੇ ਉਸੇ ਤਰ੍ਹਾਂ ਦਾ ਵੱਢਾਂਗੇ। ਜੇਕਰ ਅਸੀਂ ਚੰਗਾ ਕਰਾਂਗੇ ਤਾਂ ਸਾਨੂੰ ਫਲ ਚੰਗਾ ਮਿਲੂਗਾ, ਜੇਕਰ ਅਸੀਂ ਮਾੜਾ ਕਰਾਂਗੇ ਤਾਂ ਸਾਨੂੰ ਫਲ ਮਾੜਾ ਮਿਲੂਗਾ। ਸੋ ਇਹਨਾਂ ਚੀਜ਼ਾਂ ਦਾ ਸਾਨੂੰ ਧਿਆਨ ਰੱਖਣ ਦੀ ਲੋੜ ਆ। ਕਿਸੇ ਦੀ ਧੀ ਨੂੰ ਪੁਰਜਾ ਕਹਿ ਕੇ ਆਪਦੀ ਧੀ ਭੈਣ ਨੂੰ ਕਹਿਣਾ ਕਿ ਉਹ ਮੇਰੀ ਇੱਜ਼ਤ ਆ, ਮੇਰੇ ਘਰ ਦੀ ਇੱਜ਼ਤ ਆ, ਉਹਦੇ ਲਈ ਅਸੀਂ ਕਤਲਾਂ ਤੱਕ ਪਹੁੰਚ ਜਾਂਦੇ ਹਾਂ। ਵੀਰ ਮੇਰੇ, ਉਹ ਜਿਹੜੀ ਸਾਹਮਣੇ ਖੜ੍ਹੀ ਆ ਨਾ, ਜਿਹਨੂੰ ਪੁਰਜਾ ਦੱਸਿਆ, ਉਹ ਵੀ ਕਿਸੇ ਘਰ ਦੀ ਇੱਜ਼ਤ ਆ, ਉਹ ਵੀ ਕਿਸੇ ਦੀ ਜਾਈ ਹੋਈ ਧੀ ਆ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਸਾਡੇ ਸਮਾਜ ਸਾਡਾ ਤੁਰਿਆ ਕਿੱਧਰ ਨੂੰ ਜਾਂਦਾ। ਜੇਕਰ ਪਿੰਡਾਂ ਦੇ ਪਿੰਡ ਵੇਖੀਏ, ਵਿਆਹ ਕਰਵਾ ਕੇ ਹੋਰ ਮਰਦਾਂ ਦੇ ਨਾਲ ਭੱਜੀ ਜਾਂਦੀਆਂ ਨੇ। ਉਹ ਤੁਹਾਡੇ ਸਿਰ ਦਾ ਸਾਈਂ ਜਿਉਂਦਾ, ਚੰਗਾ ਮਾੜਾ, ਤੁਹਾਡੀ ਇੱਜ਼ਤ ਆ ਉਹਦੇ ਨਾਲ। ਜੇ ਤੁਸੀਂ ਉਹਨੂੰ ਛੱਡ ਕੇ ਕਿਸੇ ਹੋਰ ਗੈਰ ਮਰਦ ਦੇ ਨਾਲ ਜਾ ਕੇ ਖੜੋਗਾ, ਇਹਦੇ ਵਿੱਚ ਤੁਹਾਡੀ ਬੜੌਤੀ ਨਹੀਂ, ਤੁਹਾਡੀ ਕਢੌਤੀ ਹੋਊਗੀ। ਹੈਰਾਨੀ ਇਹ ਹੈ ਕਿ ਔਰਤ ਦਾ ਹੀ ਹੱਥ ਹੁੰਦਾ ਔਰਤ ਨੂੰ ਘਰ ਦੇ ਵਿੱਚੋਂ ਭਜਾਉਣ ਲਈ, ਔਰਤ ਦਾ ਹੀ ਹੱਥ ਹੁੰਦਾ ਔਰਤ ਦੇ ਨਾਲ ਝਗੜਾ ਵਧਾਉਣ ਦੇ ਲਈ। ਸੋ ਮੈਨੂੰ ਲੱਗਦਾ ਅੱਜ ਲੋੜ ਆ ਸਭ ਤੋਂ ਵੱਧ ਸਾਨੂੰ ਔਰਤਾਂ ਨੂੰ ਸਮਝਣ ਦੀ। ਜੇਕਰ ਔਰਤਾਂ ਨਾ ਸਮਝੀਆਂ ਤਾਂ ਉਹ ਦਿਨ ਦੂਰ ਨਹੀਂ ਜਿਸ ਦਿਨ ਅਸੀਂ ਨਾਨਕੇ ਅਤੇ ਦਾਦਕੇ ਸ਼ਬਦ ਆ ਜਿਹੜੇ ਉਹਨਾਂ ਨੂੰ ਭੁੱਲ ਜਾਵਾਂਗੇ, ਕਿਉਂਕਿ ਅੱਜ ਦਾ ਦੌਰ ਇਹ ਆ ਗਿਆ ਕਿ ਨਾਨਕੇ ਅਤੇ ਦਾਦਕੇ ਇੱਕ ਪਿੰਡ 'ਚ ਹੀ ਹੋ ਗਏ ਆ ਅਤੇ ਪਿੰਡ ਦੇ ਮੁੰਡੇ ਨਾਲ ਪਿੰਡ ਦੀ ਕੁੜੀ ਭੱਜ ਰਹੀ ਆ। ਸੋ ਮੈਨੂੰ ਨਹੀਂ ਪਤਾ ਵੀ ਉਹ ਕੀ ਕਹਿਣਗੇ, ਉਹ ਨਾਨਕੇ ਕਹਿਣਗੇ ਜਾਂ ਉਹ ਦਾਦਕੇ ਕਹਿਣਗੇ। ਜਦੋਂ ਇਹ ਸਵਾਲ ਉਹਨਾਂ ਦੇ ਬੱਚੇ ਉਹਨਾਂ ਨੂੰ ਪੁੱਛਣਗੇ ਨਾ, ਉਸ ਟਾਈਮ 'ਤੇ ਉਹ ਧੀ ਜ਼ਰੂਰ ਪਛਤਾਊਗੀ ਕਿ ਮੈਂ ਕੀ ਕਰ ਬੈਠੀ। ਸੋ ਇਹਨਾਂ ਹਾਲਾਤਾਂ।